ਪਿਆਰੇ ਵਿਦਿਆਰਥੀਓ, ਤੁਹਾਡਾ ਸਾਰਿਆਂ ਦਾ YouTube channel ਉੱਪਰ ਸਵਾਗਤ ਹੈ। ਅੱਜ ਅਸੀਂ ਕਰਾਂਗੇ ਪੰਜਾਬੀ ਦਾ ਲੇਖ ਜਿਸ ਦਾ ਨਾਮ ਹੈ ਮਿਠਤੁ ਨੀਵੀਂ ਨਾਨਕਾ ਗੁਣ ਚੰਗਿਆਈਆ ਤਤੁ। ਬੱਚਿਓ, ਇਹ ਤੁਕ ਗੁਰਬਾਣੀ ਦੀ ਤੁਕ ਹੈ ਅਤੇ ਇਸ ਤੁਕ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਹੋਇਆ ਹੈ। ਸਭ ਤੋਂ ਪਹਿਲੇ ਲੇਖ ਸ਼ੁਰੂ ਕਰਾਂਗੇ ਭੂਮਿਕਾ ਦੇ ਨਾਲ। ਉਪਰੋਕਤ ਮਹਾਕਾਵਿ ਵਿੱਚ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਹੈ ਕਿ ਮਿਠਾਸ ਤੇ ਨਿਮਰਤਾ ਹੀ ਸਾਰੇ ਗੁਣਾਂ ਤੇ ਚੰਗਿਆਈਆਂ ਦਾ ਨਿਚੋੜ ਹੈ। ਹਰੇਕ ਮਨੁੱਖ ਦੀ ਜ਼ਬਾਨ ਵਿੱਚ ਮਿਠਾਸ ਹੋਣੀ ਚਾਹੀਦੀ ਹੈ। ਅਸੀਂ ਰੋਜ਼ਾਨਾ ਜੀਵਨ ਵਿੱਚ ਦੇਖਦੇ ਹਾਂ ਕਿ ਮਿੱਠਾ ਬੋਲਣ ਵਾਲਾ ਤੇ ਨਿਮਰਤਾ ਵਾਲਾ ਜੀਵਨ ਵਿੱਚ ਕਿਸੇ ਵੀ ਥਾਂ ਤੇ ਧੋਖਾ ਨਹੀਂ ਖਾਂਦਾ। ਜਦੋਂ ਕੋਈ ਬਹੁਤ ਗੁੱਸੇ ਨਾਲ ਭਰਿਆ ਪੀਤਾ ਵਿਅਕਤੀ ਜਾ ਰਿਹਾ ਹੋਵੇ ਤਾਂ ਉਸ ਦਾ ਵਿਰੋਧੀ ਅੱਗੋਂ ਸਖਤ ਦੀ ਥਾਂ ਨਰਮ ਹੋ ਜਾਵੇ ਤਾਂ ਉਸ ਦਾ ਵੀ ਗੁੱਸਾ ਉਤਾਰ ਦਿੰਦਾ ਹੈ। ਭਾਈ ਗੁਰਦਾਸ ਜੀ ਨੇ ਇੱਕ ਵਾਰ ਵਿੱਚ ਅੱਗ ਪਾਣੀ ਦਾ ਮੁਕਾਬਲਾ ਕੀਤਾ ਹੈ। ਬੱਚਿਓ, ਭਾਈ ਗੁਰਦਾਸ ਭਾਈ ਗੁਰਦਾਸ ਜੀ ਦੀ ਵੀ ਬਾਣੀ ਜਿਹੜੀ ਹੈ ਨਾ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹਨਾਂ ਨੇ ਜ਼ਿਆਦਾ ਜਿਹੜੀ ਗੁਰਬਾਣੀ ਆ ਉਹ ਵਾਰਾਂ ਦੇ ਵਿੱਚ ਲਿਖੀ ਹੈ, ਠੀਕ ਹੈ। ਉਹਨਾਂ ਦੀ ਹੀ ਇੱਕ ਵਾਰ ਦਾ ਇੱਥੇ ਜ਼ਿਕਰ ਕੀਤਾ ਹੈ ਜਿਹਦੇ ਵਿੱਚ ਉਹਨਾਂ ਨੇ ਅੱਗ ਤੇ ਪਾਣੀ ਦਾ ਮੁਕਾਬਲਾ ਕੀਤਾ ਹੈ ਤੇ ਦੱਸਿਆ ਹੈ। ਉਹਨਾਂ ਦੱਸਿਆ ਹੈ ਕਿ ਅੱਗ ਦੀਆਂ ਲਾਟਾਂ ਵਿੱਚ ਨਿਮਰਤਾ ਨਹੀਂ, ਇਸੇ ਲਈ ਉਹ ਉੱਪਰ ਵੱਲ ਉੱਠਦੀਆਂ ਹਨ। ਇਸ ਦੇ ਟਾਕਰੇ ਵਿੱਚ ਪਾਣੀ ਸਦਾ ਨੀਵੇਂ ਪਾਸੇ ਵੱਲ ਹੀ ਚੱਲਦਾ ਹੈ ਅਤੇ ਨਾਲ ਹੀ ਪਾਣੀ ਅੱਗ ਵਾਂਗ ਗਰਮ ਨਹੀਂ, ਸਗੋਂ ਠੰਡਾ ਵੀ ਹੁੰਦਾ ਹੈ। ਦੂਸਰਾ ਪੁਆਇੰਟ ਆਏਗਾ ਸਾਡਾ, ਮਿਠਾਸ ਬਿਨਾਂ ਵਿਦਵਤਾ ਵਿਅਰਥ ਹੈ। ਮਨੁੱਖ ਭਾਵੇਂ ਕਿੰਨਾ ਵੀ ਵਿਦਵਾਨ ਕਿਉਂ ਨਾ ਹੋਵੇ, ਵਿਦਵਤਾ ਹੁੰਦਾ ਹੈ ਗਿਆਨੀ ਪੁਰਸ਼ ਕਹਿ ਲਓ ਜਾਂ ਵਿਦਵਾਨ ਕਹਿ ਲਓ ਜਾਂ ਗਿਆਨੀ ਮੀਨਸ ਕਿ ਜਿਹੜਾ ਜਿਹਨੂੰ ਬਹੁਤ ਜ਼ਿਆਦਾ ਗਿਆਨ ਹੋਵੇ, ਠੀਕ ਹੈ। ਮਨੁੱਖ ਭਾਵੇਂ ਕਿੰਨਾ ਵੀ ਵਿਦਵਾਨ ਕਿਉਂ ਨਾ ਹੋਵੇ, ਜੇ ਉਸ ਵਿੱਚ ਮਿਠਾਸ ਨਹੀਂ ਤਾਂ ਉਸ ਦੀ ਸਾਰੀ ਵਿਦਵਤਾ ਵਿਅਰਥ ਹੈ। ਇਸੇ ਤਰ੍ਹਾਂ ਦੀਆਂ ਕਈ ਉਦਾਹਰਨਾਂ ਸਾਨੂੰ ਆਮ ਜੀਵਨ ਵਿੱਚੋਂ ਮਿਲ ਸਕਦੀਆਂ ਹਨ। ਜੇ ਕਿਧਰੇ ਦੋ ਵਿਅਕਤੀ ਗੱਲਬਾਤ ਕਰ ਰਹੇ ਹੋਣ ਤਾਂ ਇੱਕ ਜਰਾ ਕੌੜਾ ਬੋਲ ਪਵੇ ਤਾਂ ਉੱਥੇ ਹੀ ਝਗੜਾ ਵੱਧ ਜਾਂਦਾ ਹੈ। ਇਸ ਤਰ੍ਹਾਂ ਦੀਆਂ ਉਦਾਹਰਨਾਂ ਵੀ ਦਿੱਤੀਆਂ ਜਾ ਸਕਦੀਆਂ ਹਨ। ਅੱਗੇ, ਹਉਮੈ ਨਿਮਰਤਾ ਤੇ ਮਿੱਠਤ ਦੇ ਰਾਹ ਦੀ ਰੁਕਾਵਟ। ਅਸਲ ਵਿੱਚ ਨਿਮਰਤਾ ਤੇ ਮਿੱਠਤ ਦਾ ਗੁਣ ਪੂਰੀ ਤਰ੍ਹਾਂ ਮਹਾਂਪੁਰਖਾਂ ਵਿੱਚ ਹੀ ਹੁੰਦਾ ਹੈ, ਕਿਉਂਕਿ ਇਸ ਗੁਣ ਨੂੰ ਪ੍ਰਾਪਤ ਕਰਨ ਲਈ ਹਉਮੈ ਨੂੰ ਮਾਰਨਾ ਬਹੁਤ ਜ਼ਰੂਰੀ ਹੈ। ਹਉਮੈ ਹੀ ਨਿਮਰਤਾ ਤੇ ਮਿੱਠਤ ਦੇ ਰਸਤੇ ਵਿੱਚ ਰੁਕਾਵਟ ਹੈ। ਇਹੋ ਹੀ ਦੀਰਘ ਰੋਗ ਹੈ। ਇਸ ਰੋਗ ਤੋਂ ਮੁਕਤ ਲੋਕ ਮਹਾਂਪੁਰਸ਼ ਹੁੰਦੇ ਹਨ। ਉਹ ਨਿਮਾਣੇ, ਨਿਮਰ ਤੇ ਮਿੱਠੇ ਸੁਭਾਅ ਦੇ ਮਾਲਕ ਹੁੰਦੇ ਹਨ। ਕਿਹੜੇ ਮਨੁੱਖ? ਜਿਨ੍ਹਾਂ ਦੇ ਵਿੱਚ ਹਉਮੈ ਨਹੀਂ ਹੁੰਦੀ। ਅਤੇ ਹਉਮੈ ਕਿਹਨਾਂ ਦੇ ਵਿੱਚ ਨਹੀਂ ਹੁੰਦੀ? ਮਹਾਂਪੁਰਖਾਂ ਦੇ ਵਿੱਚ।
ਇਸੇ ਕਰਕੇ ਹੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਵਿੱਚ ਆਪਣੇ ਲਈ ਅਤਿਅੰਤ ਨਿਮਾਣਤਾ ਵਾਲੇ ਸ਼ਬਦ ਜਿਵੇਂ ਕਿ ਨੀਚ, ਦਾਸ ਤੇ ਢਾਡੀ ਆਦਿ ਵਰਤੇ ਹਨ। ਇਹੋ ਜਿਹੇ ਗੁਣ ਬਹੁਤ ਹੀ ਘੱਟ ਲੋਕਾਂ ਵਿੱਚ ਦੇਖਣ ਵਿੱਚ ਆਉਂਦੇ ਹਨ। ਨੈਕਸਟ ਆਏਗਾ ਪੁਆਇੰਟ, ਨਿਮਰਤਾ ਦੀਆਂ ਉਦਾਹਰਨਾਂ। ਸਾਡੇ ਇਤਿਹਾਸ ਅਤੇ ਮਿਥਿਹਾਸ ਵਿੱਚ ਕਈ ਕਥਾ ਕਹਾਣੀਆਂ ਇਹਨਾਂ ਗੁਣਾਂ ਦੀ ਮਹੱਤਤਾ ਨੂੰ ਉਜਾਗਰ ਕਰਦੀਆਂ ਹਨ। ਗੁਰੂ ਅਮਰਦਾਸ ਜੀ ਬਹੁਤ ਬਿਰਧ ਸਨ। ਗੁਰੂ ਅੰਗਦ ਦੇਵ ਜੀ ਦੇ ਪੁੱਤਰ ਨੇ ਉਹਨਾਂ ਦੇ ਲੱਤ ਮਾਰੀ ਤਾਂ ਗੁਰੂ ਜੀ ਉਸ ਦਾ ਪੈਰ ਘੁੱਟਣ ਲੱਗ ਪਏ ਤੇ ਆਖਣ ਲੱਗੇ, ਤੇਰੇ ਕੋਮਲ ਪੈਰਾਂ ਨੂੰ ਸੱਟ ਤਾਂ ਨਹੀਂ ਲੱਗੀ? ਦੇਖੋ ਕਿੰਨੀ ਨਿਮਰਤਾ ਹੈ। ਨੈਕਸਟ ਹੈ, ਹਜ਼ਰਤ ਮੁਹੰਮਦ ਸਾਹਿਬ ਹਮੇਸ਼ਾ ਦੂਸਰਿਆਂ ਨੂੰ ਸਲਾਮੇਕਮ ਆਖਣ ਆਖਣ ਵਿੱਚ ਪਹਿਲ ਕਰਦੇ ਸਨ। ਗੁਰੂ ਸਾਹਿਬਾਨ ਦੁਆਰਾ ਪ੍ਰਚਲਿਤ ਲੰਗਰ ਦੀ ਪ੍ਰਥਾ ਹੋਰ ਗੱਲਾਂ ਤੋਂ ਬਿਨਾਂ ਇਸ ਗੱਲ ਨੂੰ ਵੀ ਉਜਾਗਰ ਕਰਦੀ ਹੈ ਕਿ ਹਰ ਸਿੱਖ ਵੱਡੇ ਛੋਟੇ, ਊਚ ਨੀਚ ਦੇ ਭੇਦਭਾਵ ਨੂੰ ਭੁੱਲ ਕੇ ਪੰਗਤ ਵਿੱਚ ਬਹਿੰਦਾ ਹੈ। ਮਹਾਤਮਾ ਗਾਂਧੀ ਪਿਛੜੇ ਲੋਕਾਂ ਦੀਆਂ ਬਸਤੀਆਂ ਵਿੱਚ ਜਾ ਕੇ ਸਫਾਈ ਕਰਦੇ ਹੁੰਦੇ ਸਨ। ਅਖਾਣ ਹੈ, ਥੋਥਾ ਚਨਾ ਬਾਜੇ ਘਣਾ ਜਾਂ ਫਿਰ ਊਣਾ ਭਾਂਡਾ ਹੀ ਛਲਕਦਾ ਹੈ। ਇਹ ਦੋਨੋਂ ਅਖਾਣ ਹੈ, ਠੀਕ ਹੈ। ਢੋਲ ਦੀ ਆਵਾਜ਼ ਵਿੱਚ ਨਿਮਰਤਾ ਦਾ ਇਹ ਭਾਵ ਨਹੀਂ ਕਿ ਆਪਣੇ ਅੰਦਰ ਲੁਕੀ ਸ਼ਕਤੀ ਨੂੰ ਅਨੁਭਵ ਹੀ ਨਾ ਕਰੀਏ ਜਾਂ ਕੋਈ ਚਪੇੜ ਮਾਰਦਾ ਹੈ ਤਾਂ ਅਸੀਂ ਆਪਣੇ ਮੂੰਹ ਉਸ ਵੱਲ ਦੂਜੀ ਚਪੇੜ ਕਰ ਲਈ ਕਰ ਦਈਏ। ਆਪਣੇ ਆਪ ਨੂੰ ਬਿਲਕੁਲ ਨੀਵਾਂ ਆਪ ਹੀ ਆਖੀ ਜਾਣਾ ਉੱਨਤੀ ਵਿੱਚ ਰੋੜਾ ਹੈ। ਜਿਵੇਂ ਕੋਈ ਆਖੇ, ਮੈਂ ਕੁਛ ਨਹੀਂ, ਮੈਂ ਬਹੁਤ ਨਿਰਬਲ ਹਾਂ। ਆਪਣੇ ਆਪ ਨੂੰ ਘਟੀਆ ਤੇ ਹੀਨਤਾ ਭਰਿਆ ਮਹਿਸੂਸ ਕਰਨਾ ਵੀ ਬੁਰਾ ਹੈ। ਇਹ ਅਹਿਸਾਸ ਹੀ ਭਾਰਤ ਦੀ ਸਦੀਆਂ ਦੀ ਅਧੀਨਤਾ ਦਾ ਕਾਰਨ ਬਣਿਆ ਹੈ। ਗੁਰੂ ਅੰਗਦ ਦੇਵ ਜੀ ਨੇ ਲਿਖਿਆ ਹੈ, ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਠੀਕ ਹੈ, ਉਹਨਾਂ ਨੇ ਕਿਹਾ ਹੈ ਕਿ ਇੰਨੇ ਵੀ ਨਿਮਰ ਨਹੀਂ ਬਣੋ ਕਿ ਅਗਰ ਤੁਹਾਨੂੰ ਕੋਈ ਥੱਪੜ ਮਾਰ ਰਿਹਾ ਹੈ ਤੇ ਤੁਸੀਂ ਆਪਣੀ ਦੂਸਰੀ ਗੱਲ੍ਹ ਵੀ ਉਹਨਾਂ ਦੇ ਵੱਲ ਕਰ ਦਿਓ ਕਿ ਇੱਧਰ ਵੀ ਥੱਪੜ ਮਾਰ ਦਿਓ। ਮਤਲਬ ਕਿ ਜਿਸ ਤਰ੍ਹਾਂ ਇੱਕ ਢੋਲ ਹੈ, ਢੋਲ ਮੀਨਸ ਕਿ ਢੋਲ ਅੰਦਰੋਂ ਚਾਹੇ ਖਾਲੀ ਹੈ, ਲੇਕਿਨ ਉਹਦੀ ਵਿਸ਼ੇਸ਼ਤਾ ਕੀ ਹੈ ਕਿ ਉਹਦੀ ਜਿਹੜੀ ਆਵਾਜ਼, ਠੀਕ ਹੈ, ਮਤਲਬ ਕਿ ਚਾਹੇ ਢੋਲ ਅੰਦਰੋਂ ਖਾਲੀ ਹੈ, ਲੇਕਿਨ ਢੋਲ ਨੂੰ ਵੀ ਇਹ ਉਹਦੇ ਵਿੱਚ ਵੀ ਖਾਸੀਅਤ ਹੈ ਕਿ ਉਹਦੇ ਵਿੱਚ ਉਹਨੂੰ ਜਦੋਂ ਆਪਾਂ ਖੜਕਾਉਂਦੇ ਹਾਂ ਤਾਂ ਉਹਦੀ ਆਵਾਜ਼ ਜਿਹੜੀ ਆ ਉਹ ਪੈਦਾ ਹੁੰਦੀ ਹੈ। ਇਹ ਉਹਦਾ ਗੁਣ ਹੈ। ਮਤਲਬ ਕਿ ਗੁਰੂ ਜੀ ਇਹ ਕਹਿੰਦੇ ਨੇ ਕਿ ਆਪਣੀ ਜਿਹੜੀ ਤੁਹਾਡੀਆਂ ਚੰਗਿਆਈਆਂ ਹੈਗੀਆਂ, ਉਹਨਾਂ ਨੂੰ ਵੀ ਮਤਲਬ ਕਿ ਤੁਸੀਂ ਛੱਡੋ ਨਾ, ਮਤਲਬ ਕਿ ਉਹਨਾਂ ਨੂੰ ਵੀ ਤੁਸੀਂ ਭੁੱਲੋ ਨਾ ਕਿ ਤੁਸੀਂ ਪੂਰੇ ਹੀ ਕਿਸੇ ਦੇ ਮਤਲਬ ਕਿ ਪੈਰਾਂ ਦੇ ਵਿੱਚ ਹੀ ਜਾ ਕੇ ਡਿੱਗ ਪਵੋ। ਮਤਲਬ ਕਿ ਆਪਣੀ ਜਿਹੜੀ ਚੰਗਿਆਈ ਹੈ, ਜੋ ਤੁਹਾਡੀ ਵਿਸ਼ੇਸ਼ਤਾ ਵਾ, ਤੁਸੀਂ ਉਹਨੂੰ ਵੀ ਆਪਣੇ ਵਿੱਚ ਪੂਰਾ ਸਤਿਕਾਰ, ਪੂਰਾ ਮਾਣ ਦੇਵੋ।
ਨੈਕਸਟ ਆ ਜਾਏਗਾ ਸਾਰੰਸ਼। ਜੇ ਹੰਕਾਰ ਵਿੱਚ ਵੱਡੀ ਭਾਰੀ ਬਿਮਾਰੀ ਹੈ ਤਾਂ ਇਸ ਬਿਮਾਰੀ ਦਾ ਇਲਾਜ ਵੀ ਇਸ ਵਿੱਚ ਹੀ ਹੈ। ਇਸ ਦਾ ਅਸਲ ਭਾਵ ਇਹ ਹੈ ਕਿ ਆਪਣੇ ਲੋਕ ਕਾਫੀ ਸ਼ਕਤੀ ਹੋਵੇ ਤਾਂ ਵੀ ਉਸ ਦੀ ਵਰਤੋਂ ਵਿੱਚ ਨਾ ਲਿਆਂਦਾ ਜਾਵੇ। ਮਿਸਾਲ ਵਜੋਂ ਦੇਖੋ ਗੁਰੂ ਅਰਜਨ ਦੇਵ ਜੀ ਦੀ ਨਿਮਰਤਾ, ਜਿਨ੍ਹਾਂ ਨੇ ਇੱਕ ਇਸ਼ਾਰੇ ਤੇ ਉਸ ਸਮੇਂ ਆਪ ਦੇ ਸਿੱਖ ਆਪ ਦੇ ਸਿੱਖ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਸਕਦੇ ਸਨ, ਪਰ ਆਪ ਦੀ ਨਿਮਰਤਾ ਨੇ ਜ਼ਾਲਮਾਂ ਦੀਆਂ ਸਭ ਵਧੀਕੀਆਂ ਨੂੰ ਸਧਾਰਨ ਆਦਮੀਆਂ ਵਾਂਗ ਸਹਾਰਿਆ। ਉਹਨਾਂ ਤਾਣੇ ਹੁੰਦਿਆਂ ਹੋਏ ਨਿਤਾਣੇ ਬਣ ਕੇ ਇਹ ਸਾਬਿਤ ਕਰ ਦਿੱਤਾ। ਇਸ ਕਰਕੇ ਲੋੜ ਹੈ ਇਸ ਤਰ੍ਹਾਂ ਦੀ ਨਿਮਰਤਾ ਦੀ, ਤਾਂ ਹੀ ਜੀਵਨ ਸਫਲ ਮਿੱਥਿਆ ਜਾਂਦਾ ਹੈ। ਠੀਕ ਹੈ, ਮਤਲਬ ਕਿ ਜਿਸ ਤਰ੍ਹਾਂ ਇਸ ਵਿੱਚ ਐਗਜ਼ਾਮਪਲ ਦਿੱਤੀ ਹੋਈ ਹੈ ਕਿ ਜਿਹੜੇ ਗੁਰੂ ਅਰਜਨ ਦੇਵ ਜੀ ਸੀਗੇ, ਮਤਲਬ ਕਿ ਉਹ ਚਾਹੁੰਦੇ ਤੇ ਇੱਟ ਦੇ ਨਾਲ ਜਿਹੜੀ ਲਾਹੌਰ ਦੀ ਇੱਟ ਦੇ ਨਾਲ ਇੱਟ ਜਿਹੜੀ ਸੀ ਉਹ ਵੀ ਖੜਕਾ ਸਕਦੇ ਸੀਗੇ, ਲੇਕਿਨ ਨਹੀਂ, ਉਹਨਾਂ ਨੇ ਕੀ ਕੀਤਾ? ਨਿਮਾਣੇ ਬਣੇ ਰਹੇ ਅਤੇ ਜ਼ਾਲਮਾਂ ਦੀਆਂ ਜਿਹੜੀਆਂ ਸਾਰੀਆਂ ਵਧੀਕੀਆਂ ਸੀ ਉਹਨਾਂ ਨੂੰ ਮਤਲਬ ਕਿ ਸਹਾਰਿਆ। ਠੀਕ ਹੈ, ਉਹ ਕਹਿੰਦੇ ਨੇ ਕਿ ਜਿਹੜੀ ਨਿਮਰ ਬਣ ਕੇ ਹੀ ਸਾਡਾ ਜਿਹੜਾ ਜੀਵਨ ਆ ਉਹ ਸਫਲ ਹੋ ਸਕਦਾ ਹੈਗਾ। ਉਹ ਕਹਿੰਦੇ ਆ ਨਾ ਕਿ ਜਿਹੜੇ ਫਲ ਆ ਉਹ ਹਮੇਸ਼ਾ ਨੀਵਿਆਂ ਰੁੱਖਾਂ ਨੂੰ ਹੀ ਲੱਗਦੇ ਆ, ਕਿਉਂਕਿ ਜਦੋਂ ਰੁੱਖ ਨੂੰ ਫਲ ਲੱਗਦਾ ਤੁਸੀਂ ਦੇਖੋਗੇ ਕਿ ਉਹ ਫਲ ਦੇ ਭਾਰ ਦੇ ਨਾਲ ਹਮੇਸ਼ਾ ਨੀਵੇਂ ਹੋ ਕੇ ਥੱਲੇ ਨੂੰ ਝੁਕਣਾ ਸ਼ੁਰੂ ਹੋ ਜਾਂਦਾ ਉਹ ਰੁੱਖ। ਠੀਕ ਹੈ, ਕਿ ਜਿਹੜਾ ਫਲ ਹੈ ਉਹ ਵੀ ਹਮੇਸ਼ਾ ਨੀਵਿਆਂ ਰੁੱਖਾਂ ਨੂੰ ਹੀ ਲੱਗਦੇ ਆ। ਸਾਨੂੰ ਹਮੇਸ਼ਾ ਮਤਲਬ ਕਿ ਨਿਮਰਤਾ ਦੇ ਨਾਲ ਨੀਵੇਂ ਹੋ ਕੇ ਚੱਲਣਾ ਚਾਹੀਦਾ ਹੈ।